ਕਮੀਜ਼ ਨੂੰ ਦੇਖ ਕੇ ਤੁਹਾਨੂੰ ਆਈਡੀਆ ਤਾਂ ਲੱਗ ਹੀ ਗਿਆ ਹੋਊਗਾ, ਅੱਜ ਆਪਾਂ ਤੁਹਾਨੂੰ ਟਾਈ ਡਾਈ ਸੂਟ ਦਿਖਾਣਾ ਹੈ। ਕਹਿੰਦੇ, ਭਾਜੀ, ਮੇਰੀ ਇੱਕ ਦਿਲੋਂ ਇੱਛਾ ਸੀ ਕਿ ਜਦੋਂ ਗਰਮੀਆਂ ਆਉਣ ਤੇ ਇੱਕ ਮੈਂ ਟਾਈ ਡਾਈ ਸੂਟ ਜ਼ਰੂਰ ਬਣਾਵਾਂ, ਦੋ ਰੰਗ ਦਾ ਸੂਟ ਜ਼ਰੂਰ ਬਣਾਵਾਂ। ਤੇ ਕਹਿੰਦੇ ਹੁਣ ਉਹ ਟਾਈਮ ਆ ਚੁੱਕਿਆ, ਮੈਨੂੰ ਇੱਕ ਸੋਹਣਾ ਜਿਹਾ ਤੁਸੀਂ ਸ਼ਰਾਰਾ ਸੂਟ ਰੈਡੀ ਕਰਕੇ ਦਿਓ, ਸਾਡਾ ਉਹ ਵੈਡਿੰਗ ਕਲਰ ਥੀਮ ਵੀ ਹੈ ਤੇ ਉਹ ਮੈਂ ਪਾਉਣਾ ਚਾਹੁੰਦੀ ਹਾਂ। ਸੋ ਉਹਨਾਂ ਲਈ ਆਪਾਂ ਇਹ ਬਹੁਤ ਹੀ ਪਿਆਰਾ ਬਲੂ ਕਲਰ 'ਚ ਸ਼ਰਾਰਾ ਸੂਟ ਰੈਡੀ ਕੀਤਾ ਹੈ। ਸ਼ਰਾਰਾ ਆਪਾਂ ਡਾਰਕ ਬਲੂ ਕਲਰ ਦਾ ਬਣਾਇਆ, ਉਸ 'ਤੇ ਆਪਾਂ ਬਾਰਡਰ ਵਰਕ ਕੀਤਾ ਹੋਇਆ ਤੇ ਜੋ ਇਹਦਾ ਕਮੀਜ਼ ਹੈ, ਉਹਦਾ ਵਾਕਈ 'ਚ ਹੀ ਕਮਾਲ ਬਣਿਆ। ਇੱਕ ਤਾਂ ਲਲਾਰੀ ਨੇ ਜਮਾਂ ਕਮਾਲ ਕਰਤੀ, ਪ੍ਰੋਪਰ ਕਲਰ ਉੱਠ ਕੇ ਆਏ ਆ, ਕੋਈ ਵੀ ਮਿਕਸ ਮੈਚ ਨਹੀਂ ਕਲਰ ਹੋਇਆ, ਬਹੁਤ ਹੀ ਪਿਆਰੀ ਲੁੱਕ ਆਈ ਹੈ, ਵਰਕ ਵੀ ਬਹੁਤ ਪਿਆਰਾ ਕੀਤਾ ਹੋਇਆ। ਗਲਾ ਆਪਾਂ ਡਾਰਕ ਬਲੂ ਕੀਤਾ ਹੋਇਆ, ਫਿਰ ਆਪਾਂ ਲਾਈਟ ਬਲੂ ਕਲਰ ਕਰਤਾ, ਫਿਰ ਉਸ ਤੋਂ ਬਾਅਦ ਡਾਰਕ ਬਲੂ ਆ ਗਿਆ। ਬਾਜੂ ਆਪਾਂ ਡਾਰਕ ਬਲੂ ਦੇ ਲਗਾਈਆਂ ਹੋਈਆਂ। ਬਹੁਤ ਹੀ ਜ਼ਿਆਦਾ ਪਿਆਰਾ ਪੀਸ ਰੈਡੀ ਹੋਇਆ ਤੇ ਬਹੁਤ ਹੀ ਪਿਆਰੀ ਲੁੱਕ ਆਈ ਹੈ। ਸਲਵਾਰ 'ਚ ਕਹੋਗੇ ਤਾਂ ਉਸ 'ਚ ਵੀ ਬਣਾ ਦਾਂਗੇ। ਦੁਪੱਟਾ ਵੀ ਆਪਾਂ ਬਹੁਤ ਪਿਆਰਾ ਬਣਾਇਆ, four side border work plus hanging ਮੋਤੀਆਂ ਵਾਲੀ ਲੈਸ ਦੇ ਵਿੱਚ ਸਾਰਾ ਆਪਾਂ ਜਾਲ ਪਾਇਆ ਹੋਇਆ। ਡਬਲ ਕਲਰ ਦਾ ਹੀ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਟਾਈ ਡਾਈ। ਸੋ ਕਮੈਂਟ ਕਰਕੇ ਦੱਸਣਾ ਕਿ ਇਹ ਟਾਈ ਡਾਈ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। Thank you so.